ਰਾਮ ਰਾਮ ਜੀ, ਤੁਹਾਡਾ ਸਵਾਗਤ ਹੈ ਮੇਰੇ ਇਸ ਚੈਨਲ ਤੇ। ਤੇ ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰੇ ਇਸ ਚੈਨਲ ਤੇ ਆਈਆਂ ਆ, ਪਲੀਜ਼ ਲਾਈਕ ਕਰਨ, ਸ਼ੇਅਰ ਕਰਨ, ਕਮੈਂਟ ਕਰਨ, ਸਬਸਕ੍ਰਾਈਬ ਕਰਨ। ਤੇ ਅੱਜ ਲੱਗੇ ਹਾਂ ਅਸੀਂ Palazoo ਦੀ ਕਟਿੰਗ ਕਰਨ। ਅੱਜ ਅਸੀਂ ਲੱਗੇ ਹਾਂ Palazoo ਦੀ ਕਟਿੰਗ ਕਰਨ। ਹਾਂਜੀ, ਇਹ ਸਮਾਲ ਹਿੱਪ ਵਾਲਿਆਂ ਦੀ ਇਹ ਸਾਡੀ ਕਟਿੰਗ। ਹਾਂਜੀ, ਤੇ ਚਲੋ ਇਹ ਸ਼ੁਰੂ ਕਰਦੇ ਹਾਂ ਅਸੀਂ। ਆ ਦੇਖੋ, ਜਿੱਦਾਂ ਅਸੀਂ ਹੁਣ ਇਹ ਹਿੱਪ ਸਾਡੀ 18 ਹਿੱਪ ਵਾਲਿਆਂ ਦੀ ਆ। ਹਾਂਜੀ, ਇਹ 9 ਬਣਦਾ ਆ ਸਾਡਾ, ਠੀਕ ਹੈ ਨਾ? ਇਹ ਹਾਫ ਵਿੱਚ ਲੈਂਦੇ ਹੁੰਦੇ ਆ ਅਸੀਂ। ਤੇ ਫਿਰ ਇਹ 'ਚ ਅਸੀਂ 1.5 ਇੰਚ ਪਲੱਸ ਕਰਦੇ
ਸਾਡਾ Palazoo ਹੈ, ਇਹ ਸਾਡਾ 18 ਹਿੱਪ ਵਾਲਿਆਂ ਦਾ ਆ। ਹਾਂਜੀ, ਜਿੱਦਾਂ ਅਸੀਂ 18 ਹਿੱਪ ਦਾ ਸਾਡਾ ਅੱਧ ਲੈ ਲੈਂਦੇ ਆ ਅਸੀਂ, ਜਾਨੀ ਸਾਡਾ ਬਣਨਾ ਹੈਗਾ 9। 9 ਵਿੱਚ ਅਸੀਂ 1.5 ਇੰਚ ਅਸੀਂ ਐਡ ਕਰ ਦੇਣਾ ਆ। ਇਹ ਸਾਡਾ 10.5 ਬਣ ਜਾਂਦਾ ਆ। ਤੇ ਕੰਨੀ ਤੋਂ ਅਸੀਂ ਪਰਾਂ ਲੈਣਾ, ਯਾਨੀ ਕੰਨੀ ਸਾਈਡ ਆਪਣੇ ਪਾਸੇ ਰੱਖਣੀ ਆ ਅਸੀਂ। ਤੇ ਜਿਸ ਤਰ੍ਹਾਂ ਅਸੀਂ ਦੇਖੋ, ਅਸੀਂ ਲੈਂਥ ਪਹਿਲਾਂ ਲੈਂਦੇ ਆ ਅਸੀਂ। ਦੇਖੋ, 1 ਇੰਚ ਦੀ ਮੈਂ ਬੈਲਟ ਪਾਣੀ ਆ ਉੱਪਰ, ਉਹ ਅਸੀਂ 1 ਇੰਚ ਬਾਹਰ ਕੱਢ ਦਿੰਨੇ ਆ। ਤੇ ਲੈਂਥ ਸਾਡੀ ਹੈਗੀ 38 ਇੰਚ, ਅਸੀਂ ਲੈਂਥ ਦਾ ਮਾਰਕ ਕਰ ਲਿਆ। ਅਸੀਂ ਇਹ ਸਕੇਲ ਨਾਲ ਸਿੱਧਾ ਕਰ ਲਈ ਇਸ ਲਾਈਨ ਨੂੰ। ਤੇ 3 ਇੰਚ ਅਸੀਂ ਫਾਲਤੂ ਲੈਣਾ ਆ ਇਹ 3 ਇੰਚ, ਠੀਕ ਹੈ। ਇਹ ਸਾਡਾ ਹੀ ਮੋਹਰੀ ਵਿੱਚ ਮੋੜਨ ਦੇ ਲਈ ਅਸੀਂ ਇਹਨੂੰ ਲੈਂਦੇ ਆ ਫਾਲਤੂ 3 ਇੰਚ। ਇਹਨੂੰ ਵੀ ਅਸੀਂ ਫੁੱਟੇ ਦੇ ਨਾਲ ਸਿੱਧਾ ਕਰ ਲੈਂਦੇ ਆ। ਫਿਰ ਅਸੀਂ ਜਾਂਦੇ ਹਾਂ ਉੱਪਰ, ਠੀਕ ਹੈ। ਜਿਸ ਤਰ੍ਹਾਂ ਅਸੀਂ 10.5 ਲਿਆ ਸੀ, ਅਸੀਂ ਚੌੜਾਈ ਵਿੱਚ 10.5 ਲਿਆ, ਠੀਕ ਹੈ, 1.5 ਇੰਚ ਪਲੱਸ ਕੀਤਾ ਸੀ ਅਸੀਂ 9 ਵਿੱਚ। ਤੇ ਇਸੇ ਤਰ੍ਹਾਂ ਹੀ ਅਸੀਂ 10.5 ਅਸੀਂ ਲੈਣਾ ਹੈਗਾ ਨੀਚੇ ਨੂੰ ਆਸਣ। ਇਹ ਸਮੋਲ ਸਾਈਜ਼ ਹੈ, 10.5 ਹੀ ਠੀਕ ਰਹੂਗਾ। ਹਾਂਜੀ, ਇਹ ਕੰਨੀ ਆਪਣੀ ਸਾਈਡ ਰੱਖ ਕੇ, ਕੰਨੀ ਅਸੀਂ ਵਿੱਚ ਨਹੀਂ ਲੈਣੀ, ਉਹਦੀ ਅਸੀਂ ਕਟਿੰਗ ਕਰਨੀ ਹੈ। ਤੇ ਹੁਣ ਅਸੀਂ 2.5 ਇੰਚ ਫਾਲਤੂ ਇੱਥੋਂ ਲਿਆ ਆ ਤੇ ਅਸੀਂ 1.5 ਇੰਚ ਦੇ ਅਸੀਂ ਇੱਥੇ ਕਾਟ ਪਾਣੀ ਹੈ। ਅਸੀਂ 1.5 ਇੰਚ ਦੇ ਅਸੀਂ ਇਹ ਰੇਬ ਬਣਾਣੀ ਹੈ। ਤੇ ਦੇਖੋ, ਹੁਣ ਅਸੀਂ ਇੱਥੋਂ ਜਿੱਥੇ ਨਿਸ਼ਾਨ ਲਗਾਇਆ ਸੀ ਅਸੀਂ 2.5 ਇੰਚ ਦਾ, ਉੱਥੋਂ ਲੈ ਕੇ ਐਂਡ ਤੱਕ ਦੇਖਣਾ ਕਿੰਨਾ ਬਣਦਾ ਸਾਡਾ ਇਹ। ਇਹ ਬਣਿਆ 13.5 ਇੰਚ, ਠੀਕ ਹੈ, 13.5 ਇੰਚ ਬਣਿਆ ਸਾਡਾ। ਇਹਦਾ ਅਸੀਂ ਅੱਧ ਲੈ ਲੈਂਦੇ ਆ, 13.5 ਦਾ ਸਾਡਾ ਅੱਧ ਬਣਿਆ 6.75। ਹਾਂਜੀ, ਇਹ ਸਾਡੇ ਅਸੀਂ ਸਿੱਧਾ ਨਿਸ਼ਾਨ ਲਗਾ ਲੈਂਦੇ ਆ ਸਕੇਲ ਦੇ ਨਾਲ। ਇਹ ਇੱਥੇ ਸਾਡੀ ਇਹ ਪਲੇਟ ਪਊਗੀ।
ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਇਹ 13.5 ਇੱਥੇ ਹੋਇਆ ਸੀ, ਅਸੀਂ ਇਹੀ 13.5 ਚੱਕ ਕੇ ਅਸੀਂ ਨੀਚੇ ਲੈ ਕੇ ਜਾਵਾਂਗੇ, ਜਿੱਥੇ ਅਸੀਂ ਲੈਂਥ ਦਾ ਨਿਸ਼ਾਨ ਲਗਾਇਆ ਸੀ। ਇੱਥੇ 13.5 ਦਾ ਨਿਸ਼ਾਨ ਲਗਾਇਆ ਸੀ। ਤੇ ਇਹਦਾ ਵੀ ਅਸੀਂ ਅੱਧ ਦੇਖਣਾ ਹੈ, ਜਿੱਦਾਂ ਅਸੀਂ ਉੱਪਰ ਅੱਧ ਦੇਖਿਆ ਸੀ, ਠੀਕ ਹੈ, 6.75 ਸਾਡਾ ਅੱਧ ਆਇਆ ਸੀ। ਅਸੀਂ ਨਿਸ਼ਾਨ ਲਗਾ ਲਿਆ ਇਹ। ਹੁਣ ਅਸੀਂ ਮੋਹਰੀ ਦੇਖਣੀ ਆ, ਅਸੀਂ ਇਸ ਅੱਧ ਤੋਂ ਦੇਖਣੀ ਆ ਅਸੀਂ ਮੋਹਰੀ, ਠੀਕ ਹੈ। ਦੋਨੇ ਪਾਸੇ ਦੇਖਣਾ ਅਸੀਂ। ਇਹ ਮੋਹਰੀ ਰੱਖਣੀ ਸੀ ਅਸੀਂ, ਇਹ ਮੋਹਰੀ ਰੱਖਣੀ ਸੀ ਅਸੀਂ 6.5 ਇੰਚ। 3, 3, 3.25 ਇੰਚ ਅਸੀਂ ਦੋਨਾਂ ਪਾਸੇ ਲਗਾਇਆ, ਯਾਨੀ ਇਹ ਬਣ ਗਏ 6.5 ਇੰਚ। ਤੇ ਹੁਣ ਅਸੀਂ ਚੱਕਣਾ ਸਕੇਲ, ਸਕੇਲ ਚੱਕਣਾ ਹੈ ਤੇ ਇਸ ਤਰ੍ਹਾਂ ਉੱਪਰ ਤੋਂ ਰੱਖ ਕੇ ਅਸੀਂ ਆਸਣ ਤੋਂ ਨੀਚੇ ਤੱਕ ਨਿਸ਼ਾਨ ਲਗਾ ਦੇਣਾ। ਇਸੇ ਤਰ੍ਹਾਂ ਹੀ ਆ ਉੱਪਰ ਤੋਂ ਅਸੀਂ ਥੋੜਾ ਰੇਬ ਲਗਾਉਂਦੇ ਹੁੰਦੇ ਆ, ਤਾਂ ਕਿ ਸਾਡਾ ਇਹ ਕੰਨ ਜੇ ਨਿਕਲਣ ਨਾ ਸਾਡੇ ਇਹ Palazoo ਦੇ। ਹਾਂਜੀ, ਇਸ ਤਰ੍ਹਾਂ ਇੱਥੋਂ ਨਿਸ਼ਾਨ ਲਗਾ ਕੇ ਅਸੀਂ ਨੀਚੇ ਤੱਕ ਅਸੀਂ ਨਿਸ਼ਾਨ ਲਗਾਉਂਦੇ ਆ ਸਕੇਲ ਦੇ ਨਾਲ, ਦੂਜੇ ਪਾਸੇ ਵੀ। ਇਹ ਸਾਡਾ ਫਰੰਟ ਪੱਲਾ ਹੈਗਾ ਇਹ। ਅਸੀਂ ਇਹ ਇਕੱਲਾ ਹੀ ਫਰੰਟ ਪੱਲਾ ਕੱਢਿਆ ਹੈ, ਬੈਕ ਅਸੀਂ ਇਹਦੇ ਉੱਪਰ ਇਹ ਵਾਲਾ ਅਸੀਂ ਫਰੰਟ ਪੱਲਾ ਬੈਕ ਦੇ ਉੱਪਰ ਅਸੀਂ ਰੱਖ ਕੇ ਕਟਿੰਗ ਕਰਾਂਗੇ ਵਧਾ ਕੇ ਅੱਗੇ ਪਿੱਛੇ ਵਾਲਾ। ਇਹ ਸਾਡੀ ਮਾਰਕਿੰਗ ਹੋ ਚੁੱਕੀ ਆ। ਹੁਣ ਅਸੀਂ ਇਹਨੂੰ ਇਹ ਕੱਟ ਦੇਣਾ। ਦੇਖੋ, ਇਹ ਫਰੰਟ ਪੱਲਾ ਆ ਇਹ, ਠੀਕ ਹੈ। ਬੈਕ ਪੱਲਾ ਹਜੇ ਅਸੀਂ ਕੱਟਣਾ ਆ। ਤੇ ਦੇਖੋ, ਹੁਣ ਅਸੀਂ ਇਹਦੀ ਕਟਿੰਗ ਕਰ ਦੇਣੀ ਹੈ। ਮਾਰਕ ਦੇ ਉੱਪਰ ਅਸੀਂ ਇਹਨੂੰ ਕੱਟ ਕਰ ਦੇਣਾ। ਇਹ ਕੰਨੀ ਅਸੀਂ ਇਹ ਕੱਟ ਦੇਣੀ ਹੈ ਇਹ, ਤੇ ਇਹ ਖਿਚਾਵ ਦਾ ਕਾਰਨ ਬਣਦੀ ਹੈ। ਇਹ ਅਸੀਂ ਫਰੰਟ ਪੱਲਾ ਸਾਡਾ ਕੱਟ ਹੋ ਚੁੱਕਾ ਹੈ ਜੀ। ਅਸੀਂ ਮੋਹਰੇ 'ਚ ਅਸੀਂ ਮਤਲਬ ਜਿਹੜੀ ਆਸਣ ਵਾਲੇ ਪਾਸੇ ਅਸੀਂ 1 ਇੰਚ ਦੀ ਅਸੀਂ ਥੋੜੀ ਕਟਾਈ ਪਾਉਂਦੇ ਹੁੰਦੇ ਆ, ਤਾਂ ਕਿ ਸਾਡੇ ਇਹ Palazoo ਆ ਸਾਡਾ ਇਹ ਚੱਕ ਨਾ ਹੋਵੇ।
ਇਹ ਫਰੰਟ ਪਾਸੇ ਦੀ ਕਾਟ ਪਾਉਂਦੇ ਅਸੀਂ ਇਸ ਤਰ੍ਹਾਂ। ਹੁਣ ਇਹ ਫਰੰਟ ਪੱਲਾ ਸਾਡਾ ਕੱਟ ਹੋ ਚੁੱਕਾ ਆ ਤੇ ਇਹਨੂੰ ਅਸੀਂ ਹੁਣ ਰੱਖਣਾ ਹੈ ਅਸੀਂ ਬੈਕ ਪੱਲੇ ਤੇ। ਆ ਦੇਖੋ, ਅਸੀਂ ਬੈਕ ਪੱਲੇ ਤੇ ਹੁਣ ਅਸੀਂ ਇੱਦਾਂ ਰੱਖ ਲਿਆ ਆ। ਹੁਣ ਇਹ ਅਸੀਂ ਥੋੜਾ 3 ਇੰਚ ਅਸੀਂ ਵਧਾ ਕੇ ਅਸੀਂ ਰੱਖਦੇ ਹਾਂ। ਅਸੀਂ ਉੱਪਰ ਤੋਂ ਅਸੀਂ 3 ਇੰਚ ਵਧਾ ਕੇ ਰੱਖਣਾ ਆ ਇਹ। ਆ ਦੇਖੋ ਜੀ, 3 ਇੰਚ ਅਸੀਂ ਇਹ 2.5 ਰੱਖ ਲਓ, 3 ਰੱਖ ਲਓ। ਇਹ ਨਾ ਸਾਡੇ ਇਹ ਪਲਾਜ਼ੋ ਚੱਕ ਨਹੀਂ ਹੁੰਦਾ, ਸਾਡਾ ਖਿਚਾਵ ਨਹੀਂ ਆਉਂਦੀ ਸਾਡੇ ਪਲਾਜ਼ੋ ਵਿੱਚ। ਇੱਥੋਂ ਅਸੀਂ 2.5 ਇੰਚ ਦਾ ਨਿਸ਼ਾਨ ਲਗਾਇਆ ਜੀ ਵਧਾ ਕੇ। ਇਸ ਤਰ੍ਹਾਂ ਅਸੀਂ ਇਹ ਨਿਸ਼ਾਨ ਲਗਾ ਲਿਆ, 2.5 2.5 ਇੰਚ ਦਾ ਅਸੀਂ ਨਿਸ਼ਾਨ ਇੱਦਾਂ ਲਗਾ ਲਿਆ ਸੀ। ਤੇ 1.5 ਇੰਚ ਦੇ ਅਸੀਂ ਇਹ ਇੱਕ ਕਟਾਈ ਪਾਈ ਆ ਅਸੀਂ। ਦੇਖੋ, 2.5 2.5 ਇੰਚ ਦੀ ਅਸੀਂ ਇਹ ਮੂਹਰੇ ਵਧਾਇਆ ਆ ਅਸੀਂ ਬੈਕ ਪੱਲਾ ਅਸੀਂ। ਉੱਪਰ ਤੋਂ ਅਸੀਂ 3 ਇੰਚ ਦਾ ਅਸੀਂ ਇਹ ਵਧਾਇਆ ਆ। ਆ ਦੇਖੋ, ਅਸੀਂ ਸਕੇਲ ਦੇ ਨਾਲ ਹੁਣ ਅਸੀਂ ਕਿਸ ਤਰ੍ਹਾਂ ਮਿਲਾ ਲੈਣਾ ਆ ਅਸੀਂ। ਆ ਦੇਖੋ, ਸਕੇਲ ਦੇ ਉੱਪਰ ਇਸ ਤਰ੍ਹਾਂ ਹੀ ਰੱਖ ਲੈਣਾ ਅਸੀਂ, ਕਿਉਂਕਿ ਅਸੀਂ ਉੱਪਰ ਤੋਂ ਅਸੀਂ 2.5 2.5 ਇੰਚ ਅਸੀਂ ਫਾਲਤੂ ਲੈ ਲੈਂਦੇ ਹਾਂ, ਨੀਚੇ ਤੋਂ ਅਸੀਂ ਥੋੜਾ ਘੱਟ ਹੀ ਕੱਪੜਾ ਲੈਂਦੇ ਹਾਂ, ਕਿਉਂਕਿ ਕਿਸੇ ਵੇਲੇ ਲੂਜ਼ ਜ਼ਿਆਦਾ ਬਣਨ ਲੱਗ ਪੈਂਦਾ ਹੈ ਪੈਂਟ ਪਲਾਜ਼ੋ, ਥੋੜਾ ਟਾਈਟ ਹੀ ਸੋਹਣਾ ਲੱਗਦਾ ਨੀਚੇ ਤੋਂ। ਆ ਦੇਖੋ, ਅਸੀਂ ਇੱਥੋਂ ਅਸੀਂ 3 ਲਿਆ ਸੀ। ਆ ਦੇਖੋ, ਅਸੀਂ ਇਸ ਤਰ੍ਹਾਂ, ਇਹ ਇਸ ਤਰ੍ਹਾਂ ਚੱਕ ਕੇ ਅਸੀਂ ਰੇਬ ਲਗਾਣੀ ਹੈ। ਹਾਂਜੀ, ਆਸਣ ਵਾਲੇ ਪਾਸੇ ਤੋਂ ਅਸੀਂ ਵਧਾ ਕੇ ਲੈਂਦੇ ਹਾਂ ਤੇ ਦੂਜੇ ਵਾਲੇ ਪਾਸੇ ਦੇ ਅਸੀਂ ਬਰਾਬਰ ਹੀ ਰੱਖਦੇ ਹਾਂ। ਇੱਧਰੋਂ ਅਸੀਂ ਦੇਖੋ, ਅਸੀਂ ਇਸ ਤਰ੍ਹਾਂ ਵਧਾਉਣਾ ਨਹੀਂ ਆ ਤੇ ਅਸੀਂ ਆਸਣ ਵਾਲੇ ਪਾਸੇ ਤੋਂ ਵਧਾਇਆ ਆ ਤੇ ਦੂਜੇ ਪਾਸੇ ਵਾਲੇ ਪਾਸੇ ਤੋਂ ਕੁਛ ਵੀ ਨਹੀਂ ਵਧਾਉਣਾ, ਉਹ ਉਸ ਤਰ੍ਹਾਂ ਹੀ ਕਟਾਈ ਕਰਨੀ ਆ ਅਸੀਂ। ਇਹ ਇਹਦੇ ਨਾਲ ਨਾਲ ਹੀ ਕਟਾਈ ਕਰਨੀ ਅਸੀਂ ਇੱਧਰਲੇ ਪਾਸੇ ਤੋਂ, ਇੱਥੇ ਅਸੀਂ ਕੁਛ ਵੀ ਨਹੀਂ ਵਧਾਉਣਾ ਹੈਗਾ।
ਤੇ ਜਿਸ ਤਰ੍ਹਾਂ ਅਸੀਂ ਨਿਸ਼ਾਨ ਲਗਾਇਆ ਆ, ਉਸ ਤਰ੍ਹਾਂ ਅਸੀਂ ਕਟਾਈ ਕਰ ਦੇਣੀ ਆ। ਹੁਣ ਬੈਕ ਪੱਲਾ ਅਸੀਂ ਵਧਾ ਕੇ ਕਟਾਈ ਕਰਦੇ ਹੁੰਨੇ ਆ। ਇਹ ਬਹੁਤ ਜ਼ਿਆਦਾ ਆਰਾਮਦਾਇਕ, ਬਿਨਾਂ ਖਿਚਾਵ ਵਾਲਾ ਇਹ Palazoo ਬਣਦਾ ਆ। ਕੋਈ ਵੀ ਸਿਲਾਈ ਸਾਡੀ ਖਿੱਚੀ ਨਹੀਂ ਜਾਂਦੀ ਹੈਗੀ ਬੈਕ ਤੋਂ। ਸਾਡਾ ਇਹ ਪੇਂਟ Palazoo ਖਿੱਚਿਆ ਨਹੀਂ ਜਾਂਦਾ ਇਹ ਆਸਣ ਤੋਂ। ਇਹ ਬਹੁਤ ਵਧੀਆ ਇਹਦੀ ਫਿਟਿੰਗ ਵੀ ਆਉਂਦੀ ਹੈ ਪੇਂਟ Palazoo ਦੀ, ਇਸ ਤਰ੍ਹਾਂ ਕਟਾਈ ਕਰਨ ਦੇ ਨਾਲ। ਦੇਖੋ, ਅਸੀਂ ਇਹ Palazoo ਦੀ ਕਟਿੰਗ ਕਰ ਲਈ ਆ। ਹਾਂਜੀ, ਇਹ ਕੰਪਲੀਟ ਹੋ ਚੁੱਕੀ ਹੈ ਇਹ ਵੀਡੀਓ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਹਾਂਜੀ, ਇਹਦੀ ਪਾਰਟ 2 ਵੀਡੀਓ ਆਊਗੀ ਇਹਦੀ ਸਟਿਚਿੰਗ ਦੀ, ਤੁਸੀਂ ਪਲੀਜ਼ ਉਹ ਵੀ ਜ਼ਰੂਰ ਦੇਖਿਓ।